ਦੇਖੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਆਂ ਸੀ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਹ ਤੋਂ ਬਾਅਦ ਚ ਹੁਣ ਗਾਹਾਂ ਦੇਖੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਆਂ ਸੀ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਹ ਤੋਂ ਬਾਅਦ ਚ ਹੋਣਗਾ ਉਹਨਾਂ ਦੀ ਆਪਸ ਵਿੱਚ ਦੁਸ਼ਮਣੀਆਂ ਹੋ ਗਈਆਂ ਉਹ ਕਿਤੇ ਆ ਜਾਂਦੇ ਨੇ ਕਬੱਡੀ ਦੇ ਵਿੱਚ ਇਕੱਲਾ ਇੱਥੇ ਨਹੀਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ ਸੋ ਅਸੀਂ ਆਪਣੇ ਵੱਲੋਂ ਐਫਰਟਸ ਹੀ ਕਰਦੇ ਹਾਂ ਕਿ ਸ਼ਾਂਤੀ ਸੁੱਖ ਸ਼ਾਂਤੀ ਨਾਲ ਪੰਜਾਬ ਰਹੇ ਪਰ ਹੁਣ ਕੀ ਕਿਸੇ ਦਾ ਨਹੀਂ ਨਹੀਂ ਅਸੀਂ ਅਸੀਂ ਆਪਣੇ ਵੱਲੋਂ ਜੀ ਕਰੋ ਮਸਲਾ ਪੈਦਾ ਇਤੈ ਨਾ ਇਹ ਜਿਹੜਾ ਪੀਚੀ ਸਕੂਲ ਵਾਲਾ ਵੀ ਸਰਚ ਕਰ ਦਿਏਗਾ ਜਿਹੜਾ ਜਿਹੜੀ ਕੱਲ੍ਹ ਇਹ ਅਲਸ ਕੌਮੀ ਘਟਨਾ ਵਾਪਰੀ ਹੈ ਜਿੱਤੇ ਵਿੱਚ ਰਾਣਾ ਫਲਾਚਰੀਆ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਇਸ ਦੇ ਵਿੱਚ ਪੁਲਿਸ ਨੇ ਸਾਰੀ ਰਾਤ ਕੰਮ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਆਇਡੈਂਟੀਫਾਈ ਕਰ ਲਿਆ ਹੈ ਜਿਹੜੇ ਮੇਨ ਸ਼ੂਟਰਸ ਹੈ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਹੈ ਇੱਕ ਬਲਵਿੰਦਰ ਸਿੰਘ ਡੋਨੀ ਬਲ ਜਿਹੜਾ ਇੱਕ ਛੋਟਾ ਗੈਂਗਸਟਰ ਹੈ ਪੁਰਕਸ਼ਗਲ ਦੇ ਵਿੱਚ ਹੈ ਉਸਲੇ ਦੇ ਵਿੱਚ ਇਨਵੋਲਵਮੈਂਟ ਹੈ ਔਰ ਜਿਹੜੇ ਸ਼ੂਟਰਸ ਹੈ ਉਹ万 ਦੇ ਸਾਦਿਕਾ ਕਪੂਰ ਫਰਮ ਅੰਮ੍ਰਿਤਸਰ ਐਂਡ ਅਦਰ ਇਜ਼ ਕਰਨ ਪਟਕ ਫਰਮ ਅਗੇਨ ਫਰਮ ਅੰਮ੍ਰਿਤਸਰ ਸਾਡੀ ਬਟਾਲਾ ਅੰਮ੍ਰਿਤਸਰ ਬੋਹਾਲੀ ਅਤੇ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਇਹਨਾਂ ਦੀ ਟੀਮਾਂ ਨੂੰ ਅਸੀਂ ਰਵਾਨਾ ਕੀਤਾ ਹੈ ਔਰ ਬਹੁਤ ਜਲਦੀ ਇਹ ਸਾਡੇ ਕਬਜ਼ੇ ਦੇ ਵਿੱਚ ਹੋਣਗੇ ਜਿਹੜਾ ਇਹ ਟੀਮ ਦਾ ਬਹੁਤ ਇੱਕ ਸਵਾਲ ਹੋਈ ਕਿ ਜਦੋਂ ਵੀ ਕੋਈ ਇਤਨਾ ਘਟਨਾ ਵਾਪਰਦੀ ਹੈ ਕਿ ਕਬੈਕਸ਼ਨ ਬਾਹਰਲੇ ਬੋਲ ਕੇ ਬੈਠੇ ਗੈਂਗਸਟਰਾਂ ਨਾਲ ਨਿਕਲਦਾ ਔਰ ਦੂਜੀ ਗੱਲ ਜਦੋਂ ਇਹਦਾ ਫੈਡਰੇਸ਼ਨ ਕਬੱਡੀ ਫੈਡਰੇਸ਼ਨਾਂ ਦੀ ਗੱਲ ਹੁੰਦੀ ਹੈ ਪਿੱਛੇ ਸੰਦੀਪ ਸਿੰਘ ਦਾ ਲੰਬੀਆ ਦਾ ਵੀ ਕਤਲ ਹੋਇਆ ਉਹ ਵੀ ਕਿਤੇ ਨਾ ਕਿਤੇ ਕਰੋੜਾਂ ਫੈਡਰੇਸ਼ਨ ਦੇ ਨਾਲ ਹੀ ਸੀਗਾ ਕਿਤੇ ਨਾ ਕਿਤੇ ਇਹ ਫੈਡਰੇਸ਼ਨਸ ਤੇ ਲਿੰਕੇਜ ਜਿਹੜੇ ਨੇ ਉਹ ਗੈਂਗਸਟਰਸ ਦੇ ਨਾਲ ਪਿੱਛੋਂ ਨਿਕਲ ਆਉਂਦੇ ਨੇ ਜਾਂ ਫਿਰ ਜਦ ਫੈਡਰੇਸ਼ਨ ਬਣਦੀਆਂ ਨੇ ਉਸ ਤੋਂ ਬਾਅਦ ਗੈਂਗਸਟਰ ਵਿੱਚ ਇਨਵੋਲਵ ਹੋ ਜਾਂਦੇ ਨੇ ਉਹਨਾਂ ਨੂੰ ਲੈ ਕੇ ਕਿਸ ਤਰੀਕੀ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਨਹੀਂ ਅਸੀਂ ਅਸੀਂ ਸਾਰਾ ਕਲੋਜ਼ਲੀ ਮ ਕਿਉਂਕਿ ਸਿਕਿਉਰਿਟੀ ਨਾਲ ਲੈਟਰ ਨੇ ਪਰ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡ ਮੈਪ ਇਸ ਗੱਲ ਦਾ ਦੇਵਾਂਗੇ ਕਿੱਥੇ-ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ ਐਨਲਿਸਿਸ ਕਰਕੇ ਕੌਣ-ਕੌਣ ਇਨਵੋਲਵਮੈਂਟ ਹੈ ਕੀ ਦੀ ਇਨਵੋਲਵਮੈਂਟ ਹੈ ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਾਟਐਵਰ ਜੋ ਵੀ ਇਹ ਕਰਦੇ ਨੇ ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ ਔਰ ਮੈਂ ਫੇਰ ਕਹਿ ਦਿੰਨਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੋਟਾਂ ਖੋਆਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਵਾਂ ਦੀਆਂ ਗੋਦੀਆਂ ਚ ਸੌਜੋਗੇ ਉਹਦਾ ਜਵਾਬ ਤਾਂ ਜਰੂਰ ਮਿਲੂਗਾ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ ਚ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ ਤੇ ਅਸੀਂ ਸ਼ਾਂਤੀ ਪਸੰਦ ਲੋਕਾਂ ਪਰ ਜੇ ਸਾਡੀ ਕੋਈ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤ ਐਕਸ਼ਨ ਵੀ ਉਹਨੂੰ ਦੇਖੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਆਂ ਅਸੀਂ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਹ ਤੋਂ ਬਾਅਦ ਚ ਹੋਣਗਾ ਹਾਂ ਦੇਖੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਆਂ ਅਸੀਂ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਹ ਤੋਂ ਬਾਅਦ ਚ ਹੋਣਗਾ ਹਾਂ ਉਹਨਾਂ ਦੀਆਂ ਆਪਸ ਵਿੱਚ ਦੁਸ਼ਮਣੀਆਂ ਹੋ ਗਈਆਂ ਉਹ ਕਿਤੇ ਆ ਜਾਂਦੇ ਨੇ ਕਬੱਡੀ ਦੇ ਵਿੱਚ ਇਕੱਲਾ ਇੱਥੇ ਨਹੀਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ ਸੋ ਅਸੀਂ ਆਪਣੇ ਵੱਲੋਂ ਐਫਰਟਸ ਹੀ ਕਰਦੇ ਹਾਂ ਕਿ ਸ਼ਾਂਤੀ ਸੁੱਖ ਸ਼ਾਂਤੀ ਨਾਲ ਪੰਜਾਬ ਰਹੇ ਪਰ ਹੁਣ ਕੀ ਕਿਸੇ ਦਾ ਨਹੀਂ ਨਹੀਂ ਅਸੀਂ ਅਸੀਂ ਆਪਣੇ ਵੱਲੋਂ ਜੀ ਕਰੋ ਮਤਲਬ ਇਹਦੇ ਤੇ ਨਾ ਇਹ ਜਿਹੜਾ ਪੀਚੀ ਸਕੂਲ ਵਾਲਾ ਵੀ ਸਰ ਇਹ ਕਰ ਦਿਏਗਾ ਜਿਹੜਾ ਜਿਹੜੀ ਕੱਲ ਇਹ ਅਲਸ ਕੌਮੀ ਘਟਨਾ ਵਾਪਰੀ ਹੈ ਜਿੱਤੇ ਵਿੱਚ ਰਾਣਾ ਫਲਾਚਰੀਆ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਇਸ ਦੇ ਵਿੱਚ ਪੁਲਿਸ ਨੇ ਸਾਰੀ ਰਾਤ ਕੰਮ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਆਈਡੈਂਟੀਫਾਈ ਕਰ ਲਿਆ ਹੈ ਜਿਹੜੇ ਮੇਨ ਸ਼ੂਟਰਸ ਹੈ ਉਹਨਾਂ ਨੂੰ ਵੀ ਆਈਡੈਂਟੀਫਾਈ ਕਰ ਲਿਆ ਗਿਆ ਹੈ ਇੱਕ ਬਲਵਿੰਦਰ ਸਿੰਘ ਡੋਨੀ ਬਲ ਜਿਹੜਾ ਇੱਕ ਛਲਾ ਗੈਂਗਸਟਰ ਹੈ ਪੁਰਕਸ਼ਗਲ ਦੇ ਵਿੱਚ ਹੈ ਕੋਸਟਲੇ ਦੇ ਵਿੱਚ ਇਨਵੋਲਵਮੈਂਟ ਹੈ ਔਰ ਜਿਹੜੇ ਸ਼ੂਟਰਸ ਹੈ ਉਹ万ੀ ਜ਼ਾਦਿੱਤਿਆ ਕਪੂਰ ਫਰੋਮ ਅੰਮ੍ਰਿਤਸਰ ਐਂਡ ਅਦਰ ਇਜ਼ ਕਰਨ ਪਾਠਕ ਫਰੋਮ ਅਗੇਨ ਫਰੋਮ ਅੰਮ੍ਰਿਤਸਰ ਸਾਡੀ ਬਟਾਲਾ ਅੰਮ੍ਰਿਤਸਰ ਬੋਹਾਲੀ ਅਤੇ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਇਹਨਾਂ ਦੀ ਟੀਮਾਂ ਨੂੰ ਅਸੀਂ ਰਵਾਨਾ ਕੀਤਾ ਹੈ ਔਰ ਬਹੁਤ ਜ਼ਤੀਏ ਸਾਡੇ ਕਬਜ਼ੇ ਦੇ ਵਿੱਚ ਹੋ ਇਹਦਾ ਬੜੀ ਗੱਲ ਇਹ ਹੈ ਕਿ ਇੱਕ ਸਵਾਲ ਹੋਈ ਕਿ ਜਦੋਂ ਵੀ ਕੋਈ ਇਤਨੀਆਂ ਘਟਨਾਵਾਂ ਵਾਪਰਦੀ ਹੈ ਕਿ ਕਲੈਕਸ਼ਨ ਬਾਹਰਲੇ ਬੋਲ ਕੇ ਬੈਠੇ ਗੈਂਗਸਟਰਾਂ ਨਾਲ ਨਿਕਲਦਾ ਹੈ ਔਰ ਦੂਜੀ ਗੱਲ ਜਦੋਂ ਇਹਦਾ ਫੈਡਰੇਸ਼ਨ ਕਬੱਡੀ ਫੈਡਰੇਸ਼ਨਾਂ ਦੀ ਗੱਲ ਹੁੰਦੀ ਹੈ ਪਿੱਛੇ ਸੰਦੀਪ ਨੰਗਾ ਲੰਬੀਆ ਦਾ ਵੀ ਕਤਲ ਹੋਇਆ ਉਹ ਵੀ ਕਿਤਨੇ ਕਿਤੇ ਕਰੋੜਾਂ ਫੈਡਰੇਸ਼ਨ ਦੇ ਨਾਲ ਹੀ ਸੀਗਾ ਕਿਤਨੇ ਕਿਤੇ ਫੈਡਰੇਸ਼ਨਸ ਦੇ ਲਿੰਕੇਜ ਜਿਹੜੇ ਨੇ ਉਹ ਗੈਂਗਸਟਰਸ ਦੇ ਨਾਲ ਪਿੱਛੋਂ ਨਿਕਲ ਆਉਂਦੇ ਨੇ ਜਾਂ ਫਿਰ ਜਦ ਫੈਡਰੇਸ਼ਨ ਬਣਦੀਆਂ ਨੇ ਉਸ ਤੋਂ ਬਾਅਦ ਗੈਂਗਸਟਰਸ ਵਿੱਚ ਇਨਵੋਲ ਹੋ ਜਾਂਦੇ ਨੇ ਉਹਨਾਂ ਨੂੰ ਲੈ ਕੇ ਕਿਸ ਤਰੀਕੀ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਨੇ ਅਸੀਂ ਅਸੀਂ ਸਾਰਾ ਕਲੋਸਲੀ ਮਾਨੀਟਰ ਕਰ ਰਹੇ ਆਂ ਕੁਝ ਗੱਲਾਂ ਐ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ ਕਿਉਂਕਿ ਸਿਕਿਉਰਿਟੀ ਨਾਲ ਰਿਲੇਟਡ ਨੇ ਪਰ ਅਸੀਂ ਆਉਣ ਵਾਲੇ ਦਿਨਾਂ ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡ ਮੈਪ ਇਸ ਗੱਲ ਦਾ ਦੇਵਾਂਗੇ ਕਿੱਥੇ ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ ਐਨਲਿਸਿਸ ਕਰਕੇ ਕੌਣ ਕੌਣ ਇਨਵੋਲਵਮੈਂਟ ਹੈ ਕੀ ਦੀ ਇਨਵੋਲਵਮੈਂਟ ਹੈ ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਾਟਐਵਰ ਜੋ ਵੀ ਇਹ ਕਰਦੇ ਨੇ ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ ਔਰ ਮੈਂ ਫੇਰ ਕਹਿ ਦਿੰਨਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੋਟਾਂ ਖੋਹਾਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਮਾਂਆਂ ਦੀਆਂ ਗੋਦੀਆਂ ਚ ਸੌਜੋਗੇ ਉਹਦਾ ਜਵਾਬ ਤਾਂ ਜਰੂਰ ਮਿਲੂਗਾ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ ਚ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ ਤੇ ਅਸੀਂ ਸ਼ਾਂਤੀ ਪਸੰਦ ਲੋਕਾਂ ਪਰ ਜੇ ਸਾਡੀ ਕੋਈ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤ ਐਕਸ਼ਨ ਵੀ ਉਹਨੂੰ ਦੇਖੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਆਂ ਸੀ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਹ ਤੋਂ ਬਾਅਦ ਚ ਹੁਣ ਗਾਹਾਂ ਦੇਖੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਆਂ ਸੀ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਹ ਤੋਂ ਬਾਅਦ ਚ ਹੋਣਗਾ ਉਹਨਾਂ ਦੀ ਆਪਸ ਵਿੱਚ ਦੁਸ਼ਮਣੀਆਂ ਹੋ ਗਈਆਂ ਉਹ ਕਿਤੇ ਆ ਜਾਂਦੇ ਨੇ ਕਬੱਡੀ ਦੇ ਵਿੱਚ ਇਕੱਲਾ ਇੱਥੇ ਨਹੀਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ ਸੋ ਅਸੀਂ ਆਪਣੇ ਵੱਲੋਂ ਐਫਰਟਸ ਹੀ ਕਰਦੇ ਹਾਂ ਕਿ ਸ਼ਾਂਤੀ ਸੁੱਖ ਸ਼ਾਂਤੀ ਨਾਲ ਪੰਜਾਬ ਰਹੇ ਪਰ ਹੁਣ ਕੀ ਕਿਸੇ ਦਾ ਨਹੀਂ ਨੇ ਅਸੀਂ ਅਸੀਂ ਆਪਣੇ ਵੱਲੋਂ ਜੀ ਕਰੋ ਮਤਲਬ ਇਹਦੇ ਨਾ ਇਹ ਜਿਹੜਾ ਪੀਚ ਸਕੂਲ ਵਾਲਾ ਵੀ ਸਰ ਇਹ ਕਰ ਦਿਏਗਾ ਜਿਹੜਾ ਜਿਹੜੀ ਕੱਲ੍ਹ ਅਲਸਕਾਮੀ ਘਟਨਾ ਵਾਪਰੀ ਹੈ ਜਿੱਤੇ ਵਿੱਚ ਰਾਣਾ ਫਲਾਸ਼ਰੀਆ ਨਾਮ ਦੇ ਵਿਅਕਤੀ ਦਾ ਕਤਲ ਰੇਸ ਦੇ ਵਿੱਚ ਪੁਲਿਸ ਨੇ ਸਾਰੀ ਰਾਤ ਕੰਮ ਕਰਦੇ ਹੋ ਤਿੰਨ ਵਿਅਕਤੀਆਂ ਨੂੰ ਆਇਡੈਂਟੀਫਾਈ ਕਰ ਲਿਆ ਹੈ ਜਿਹੜੇ ਮੇਨ ਸ਼ੂਟਰਸ ਹੈ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਹੈ ਇੱਕ ਕੁਬਲਵਿੰਦਰ ਸਿੰਘ ਡੋਨੀ ਪਾਲ ਜਿਹੜਾ ਇੱਕ ਸਾਡਾ ਗੈਂਗਸਟਰ ਹੈ ਪੋਰਟਗਾਲ ਦੇ ਵਿੱਚ ਹੈ ਉਸ ਦੇ ਦੇ ਵਿੱਚ ਇਨਵੋਲਵਮੈਂਟ ਹੈ ਔਰ ਜਿਹੜੇ ਸ਼ੂਟਰਸ ਹੈ ਉਹ ਬਾਲ ਦੇ ਸਾਦਿਕਾ ਕਪੂਰ ਫਰੋਂ ਅੰਮ੍ਰਿਤਸਰ ਐਂਡ ਅਦਰ ਇਜ਼ ਕਰਨ ਪਟਕ ਫਰੋਂ ਅਗੇਨ ਫਰੋਂ ਅੰਮ੍ਰਿਤਸਰ ਸਾਡੀ ਬਟਾਲਾ ਅੰਮ੍ਰਿਤਸਰ ਬੋਹਾਲੀ ਅਤੇ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਇਹਨਾਂ ਦੀ ਟੀਮਾਂ ਨੂੰ ਅਸੀਂ ਰਵਾਨਾ ਕੀਤਾ ਹੈ ਔਰ ਬਹੁਤ ਜ਼ੇਤੀ ਹੀ ਸਾਡੇ ਕਬਜ਼ੇ ਦੇ ਵਿੱਚ ਹੋ ਇਹ ਰੱਬੀ ਗੱਲ ਇਹ ਇੰਨਾ ਬਹੁਤ ਸਾਰਾ ਹੋਇਆ ਕਿ ਜਦੋਂ ਵੀ ਕੋਈ ਇਤਨਾ ਘਟਨਾ ਵਾਪਰਦੀ ਹੈ ਕਿ ਕੈਬਿਨੇਟ ਬਾਹਰਲੇ ਬੋਲ ਕੇ ਬੈਠੇ ਗੈਂਗਸਟਰਾਂ ਨਾਲ ਨਿਕਲਦਾ ਔਰ ਦੂਜੀ ਗੱਲ ਜਦੋਂ ਇਹਨਾਂ ਫੈਡਰੇਸ਼ਨ ਕਬੱਡੀ ਫੈਡਰੇਸ਼ਨਾਂ ਦੀ ਗੱਲ ਹੁੰਦੀ ਹੈ ਪਿੱਛੇ ਸੰਦੀਪ ਸਿੰਘ ਲੰਬੀਆ ਦਾ ਵੀ ਕਤਲ ਹੋਇਆ ਉਹ ਵੀ ਕਿਤਨੇ ਕਿਤੇ ਕਰੋੜਾਂ ਫੈਡਰੇਸ਼ਨ ਦੇ ਨਾਲ ਹੀ ਸੀਗਾ ਕਿਤਨੇ ਕਿਤੇ ਫੈਡਰੇਸ਼ਨਸ ਤੇ ਲਿੰਕੇਜ ਜਿਹੜੇ ਨੇ ਉਹ ਗੈਂਗਸਟਰਸ ਦੇ ਨਾਲ ਪਿੱਛੋਂ ਨਿਕਲ ਆਉਂਦੇ ਨੇ ਜਾਂ ਫਿਰ ਜਦ ਫੈਡਰੇਸ਼ਨ ਬਣਦੀਆਂ ਨੇ ਉਸ ਤੋਂ ਬਾਅਦ ਗੈਂਗਸਟਰ ਵਿੱਚ ਇਨਵੋਲ ਹੋ ਜਾਂਦੇ ਨੇ ਉਹਨਾਂ ਨੂੰ ਲੈ ਕੇ ਕਿਸ ਤਰੀਕੀ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਨੇ ਅਸੀਂ ਅਸੀਂ ਸਾਰਾ ਕਲੋਸਲੀ ਮਾਨੀਟਰ ਕਰ ਰਹੇ ਆਂ ਕੁਝ ਗੱਲਾਂ ਇਹ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ ਕਿਉਂਕਿ ਸਿਕਿਉਰਿਟੀ ਨਾਲ ਰਿਲੇਟਡ ਨੇ ਪਰ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡਮੈਪ ਇਸ ਗੱਲ ਦਾ ਦੇਵਾਂਗੇ ਕਿੱਥੇ-ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ ਅਨਲਿਸਿਸ ਕਰਕੇ ਕੌਣ-ਕੌਣ ਇਨਵੋਲਵਮੈਂਟ ਹੈ ਕੀ ਦੀ ਇਨਵੋਲਵਮੈਂਟ ਹੈ ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਾਟਐਵਰ ਜੋ ਵੀ ਇਹ ਕਰਦੇ ਨੇ ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ ਔਰ ਮੈਂ ਫੇਰ ਕਹਿ ਦਿੰਨਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੋਟਾਂ ਖੋਹਾਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਵਾਂ ਦੀਆਂ ਗੋਦੀਆਂ ਚ ਸੌਜੋਗੇ ਉਹਦਾ ਜਵਾਬ ਤਾਂ ਜਰੂਰ ਮਿਲੂਗਾ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ ਚ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ ਤੇ ਅਸੀਂ ਸ਼ਾਂਤੀ ਪਸੰਦ ਲੋਕਾਂ ਪਰ ਜੇ ਸਾਡੀ ਕੋਈ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤ ਐਕਸ਼ਨ ਵੀ ਉਹਨੂੰ